ਵਾਸਤੇ ਉਹਨਾਂ ਨੇ ਲਾ ਦੇਣਾ, ਸੰਗਤ ਦੀ ਸੇਵਾ ਦੇ ਵਿੱਚ ਲਾ ਦੇਣਾ। ਐਸਾ ਉਹਨਾਂ ਦਾ ਸੁਭਾਅ ਸੀ। ਇੱਕ ਉਹਨਾਂ ਦੇ ਵਿੱਚ ਐਸਾ ਬਹੁਤ ਵੱਡਾ ਗੁਣ ਸੀ, ਗੁਣੀ ਸਨ, ਗੁਣ ਵਾਲੇ ਸਨ। ਕਿਉਂਕਿ ਬਾਬਾ ਕਬੀਰ ਜੀ ਕਹਿੰਦੇ ਨੇ, ਕਹਿਤ ਕਬੀਰ ਸੁਣੋ ਮਨ ਮੇਰੇ, ਇਹ ਹਵਾਲ ਹੋਏਗੇ ਤੇਰੇ। ਇਹ ਜਿਹੜਾ ਹਾਲ ਆਪਾਂ ਦੂਸਰੇ ਬੰਦੇ ਦਾ ਵੇਖਦੇ ਹਾਂ, ਕਹਿੰਦੇ ਭਾਈ ਇੱਕ ਦਿਨ ਤੇਰਾ ਵੀ ਹੋਣਾ ਹੈ। ਜਿਹੜੇ ਸਤਪੁਰਖ ਹੁੰਦੇ ਨੇ, ਸੰਤ ਮਹਾਰਾਜ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਨਾ, ਉਹਨਾਂ ਨੇ ਗੁਰੂ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਐਉਂ ਜਾਣਿਆ, ਜਿਹੜਾ ਕੋਈ ਪੰਕਤੀ ਪੜ੍ਹ ਰਿਹਾ ਆ ਬਾਣੀ ਦੀ, ਉਹ ਕਹਿੰਦੇ ਮੇਰੇ ਵਾਸਤੇ ਹੀ ਆ। ਇਹ ਨਹੀਂ ਕਿਹਾ ਵੀ ਫਲਾਣੇ ਵਾਸਤੇ ਆ, ਕੁਝ ਛਕਿਆ ਨਹੀਂ। ਤੇ ਜਦੋਂ ਉਹਨਾਂ ਨੇ ਥਾਲ ਪਰੋਸ ਕੇ ਲਿਆਂਦਾ, ਪ੍ਰਸ਼ਾਦਾ ਛਕਣ ਲੱਗੇ ਤੇ ਪਾਠੀ ਸਿੰਘ ਪਾਠ ਕਰ ਰਿਹਾ ਸੀ। ਉਸਨੇ ਇਹ ਬਚਨ ਕਿਹਾ, ਰੁੱਖੀ ਸੁੱਕੀ ਖਾਏ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਕਿ ਪਰਾਈ ਚੋਪੜੀ ਵੇਖ ਕੇ ਆਪਣਾ ਜੀ ਨਾ ਤਰਸਾਓ। ਬਾਬਾ ਜੀ ਕਹਿਣ ਲੱਗੇ, ਈਸ਼ਰ ਆਹ ਠੰਡਾ ਪਾਣੀ ਦਾ ਗਲਾਸ ਦੇ ਦੇ, ਮਹਾਰਾਜ ਨੇ ਮੈਨੂੰ ਬਚਨ ਕੀਤਾ। ਗਲਾਸ ਪਾਣੀ ਦਾ ਪੀ ਲਿਆ, ਕਹਿੰਦੇ ਪ੍ਰਸਾਦਾ ਲੈ ਲੈ। ਇਹੋ ਜਿਹਾ ਸੁਭਾਅ ਆ ਜਿਹੜੇ ਮਹਾਂਪੁਰਖ ਹੁੰਦੇ ਨੇ ਨਾ, ਜਦੋਂ ਬਾਣੀ ਸੁਣਦੇ ਨੇ, ਗੁਰਬਾਣੀ ਨੂੰ ਜਦੋਂ ਸੁਣਦੇ ਨੇ ਤੇ ਉਹਨਾਂ ਦਾ ਇਹ ਸੁਭਾਅ ਆ। ਮਹਾਰਾਜ ਦੀ ਬਾਣੀ ਕਹਿੰਦੀ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹੂੰ। ਉਹਨਾਂ ਨੂੰ ਗੁਰਬਾਣੀ ਦਾ ਹੀ ਆਧਾਰ ਆਸਰਾ ਹੁੰਦਾ ਤੇ ਗੁਰਬਾਣੀ ਨਾਲ ਹੀ ਉਹ ਜੁੜੇ ਰਹਿੰਦੇ ਹਨ। ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਬਾਬਾ ਕਬੀਰ ਜੀ ਕਹਿੰਦੇ ਨੇ, ਘਣੀ ਕੇ 3.75, ਕਹਿੰਦੇ 3.5 ਹੱਥ ਧਰਤੀ ਤੇ ਤੈਨੂੰ ਮਿਲਣੀ ਆ, ਹੋ ਸਕਦਾ ਕਿ ਇਹਦੇ ਤੋਂ ਵੀ ਘੱਟ ਮਿਲੇ ਜਾਂ ਤੈਨੂੰ ਵੱਧ ਮਿਲੇਗੀ ਤਾਂ ਕਿੰਨੀ ਕੁ ਮਿਲ ਜਾਏਗੀ, ਛਾਲ ਮਾਰ 3.75, ਤੇ ਉਹ ਵੀ ਸੰਸਕਾਰ ਕਰਨ ਵਾਸਤੇ। ਕਈ ਵਿਦਵਾਨ ਕਹਿੰਦੇ ਨੇ ਦੁਰਯੋਧਨ ਵਰਗਿਆਂ ਨੂੰ ਧਰਤੀ ਵੀ ਨਸੀਬ ਨਾ ਹੋਈ।
ਜਿਹੜਾ ਕਹਿੰਦਾ ਸੀ ਵੀ ਮੇਰੀ ਮੇਰੀ, ਕੈਰੋਂ ਕਰਤੇ ਦੁਰਜੋਧਨ ਸੇ ਭਾਈ, 12 ਯੋਜਨ ਛਤਰ ਚਲੇ ਥਾ, ਦੇਹੀ ਗਿਰਦ ਨਾ ਖਾਈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਸਮਝਾਉਂਦੀ ਹੈ ਸਾਨੂੰ। ਮਹਾਰਾਜ ਨੇ ਜਦੋਂ ਆਖਿਆ ਬੰਦਾ ਨਹੀਂ ਸਮਝਦਾ, ਤਾਂ ਫਿਰ ਇਹਦੇ ਤੋਂ ਵੀ ਵੱਡਿਆਂ ਵੱਡਿਆਂ ਦੇ ਨਾਮ ਲੈ ਕੇ, ਰਾਜਿਆਂ ਮਹਾਰਾਜਿਆਂ ਦੇ ਨਾਮ ਲੈ ਕੇ ਸਮਝਾਇਆ ਵੀ ਕਿਤੇ ਤਾਂ ਸਮਝੇਗਾ, ਕਿਤੇ ਤਾਂ ਚੋਟ ਲੱਗੇਗੀ ਇਹਨੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਬਸ ਤੇਰੀ ਇੰਨੀ ਕੁ, ਬੰਕੇ ਬਾਲ ਭਾਗ ਸਿਰ ਢੇਰੀ, ਇਹੋ ਤਨ ਹੋਏ ਕੋ ਭਸਮ ਕੀ ਤੇਰੀ। ਇਸ ਤਨ ਧਨ ਕੋ ਕਿਆ ਕਰਵਈਆ, ਰਾਮ ਨਾਮ ਕਾਹੇ ਨਾ ਦ੍ਰਿੜਈਆ। ਮਹਾਰਾਜ ਇੱਕੋ ਗੱਲ ਕਹਿੰਦੇ ਨੇ ਵੀ ਧਨ ਦਾ ਤੇ ਤਨ ਦਾ, ਇਹ ਸਰੀਰ ਦਾ ਤੇ ਜਿਹੜੀ ਮਾਇਆ ਹੈ ਨਾ ਧਨ, ਇਹਦਾ ਹੰਕਾਰ ਨਹੀਂ ਕਰਨਾ, ਇਹਦਾ ਕੋਈ ਮਾਣ ਨਹੀਂ ਕਰਨਾ। ਇਹ ਅੱਜ ਹੈਗਾ ਬਹੁਤ ਸਾਰਾ, ਤੇ ਅੱਜ ਪਤਾ ਲੱਗਾ ਇਹ ਕਰੋੜਪਤੀ ਹੈ, ਕਹਿੰਦੇ ਦੂਏ ਦਿਨ ਪਤਾ ਲੱਗਾ ਉਹਦਾ ਕਰੋੜਾਂ ਰੁਪਈਆ ਡੁੱਬ ਗਿਆ, ਬਿਜ਼ਨਸ ਡੁੱਬ ਗਿਆ, ਉਹਦਾ ਸਾਰਾ ਕੁਝ ਕੰਮਕਾਰ ਰੁੜ੍ਹ ਗਿਆ। ਕਹਿੰਦੇ ਕੀ ਕਾਰਨ ਬਣਿਆ? ਕਿ ਪਤਾ ਹੀ ਨਹੀਂ ਲੱਗਾ ਕਿਵੇਂ ਸਾਰਾ ਕਾਰੋਬਾਰ ਤਬਾਹ ਹੋ ਗਿਆ। ਤੇ ਜੇ ਅਰਬਾਂ 'ਚ ਸੀ ਤੇ ਅਰਬਾਂ ਦਾ ਘਾਟਾ ਪੈ ਗਿਆ, ਜੇ ਕਰੋੜਾਂ ਵਿੱਚ ਸੀ ਤੇ ਕਰੋੜਾਂ ਦਾ ਹੀ ਘਾਟਾ ਪੈ ਗਿਆ। ਇਹ ਸਤਿਗੁਰੂ ਜੀ ਇਹ ਸਮਝਾਉਂਦੇ ਨੇ, ਮੇਰੀ ਮੇਰੀ ਕਿਆ ਕਰੇ ਜਿਨ ਦੀਆ ਸੋ ਪ੍ਰਭ ਲੋੜ। ਮਹਾਰਾਜ ਕਹਿੰਦੇ ਜਿਹਨੇ ਦਿੱਤਾ ਹੈ ਨਾ ਤੈਨੂੰ ਇਹ ਮਾਇਆ ਧਨ ਪਦਾਰਥ, ਉਹਨੂੰ ਲੋੜ, ਲੋੜ ਦਾ ਮਤਲਬ ਹੁੰਦਾ ਚਾਹ, ਉਹਨੂੰ ਮੰਗ, ਉਹਦੀ ਕਾਮਨਾ ਰੱਖ ਵੀ ਉਹ ਰੱਬ ਤੈਨੂੰ ਮਿਲ ਜਾਵੇ, ਉਸ ਰੱਬ ਪਰਮੇਸ਼ਰ ਦਾ ਤੂੰ ਨਾਮ ਜਪ, ਸਿਮਰਨ ਕਰ, ਭਗਤੀ ਕਰ, ਬੰਦਗੀ ਕਰ। ਜਿਨ ਦੀਆ ਸੋ ਪ੍ਰਭ ਲੋੜ। ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਲੱਖਾਂ ਕਰੋੜਾਂ ਕਰੋੜਾਂ ਛੱਡ ਕੇ ਇੱਥੇ ਚਲੇ ਗਏ। ਜੇ ਮਾਇਆ ਰਹਿ ਗਈ ਤੇ ਸਰੀਰ ਨਹੀਂ ਰਿਹਾ, ਜੇ ਸਰੀਰ ਰਹਿ ਗਿਆ ਤੇ ਮਾਇਆ ਨਹੀਂ ਰਹੀ। ਇਹਦੇ ਵਿੱਚ ਇਹ ਸਮਝਣ ਵਾਲੀ ਸਤਿਗੁਰੂ ਜੀ ਗੱਲ ਸਮਝਾਉਂਦੇ ਨੇ। ਸੋ ਮਹਾਰਾਜ ਕਹਿੰਦੇ, ਮੇਰੀ ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰ। ਬੜੇ ਉੱਚੇ ਉੱਚੇ ਮੰਦਰ ਨੇ, ਸੁੰਦਰ ਨੇ, ਸਤਿਗੁਰੂ ਜੀ ਬਾਣੀ ਦੁਆਰਾ ਇਹ ਬਚਨ ਕਰ ਰਹੇ, ਉੱਚੇ ਮੰਦਰ ਸੁੰਦਰ ਨਾਰੀ। ਇੱਕ ਸ਼ਬਦ ਹੋਰ ਵੀ ਮਹਾਰਾਜ ਨੇ ਉਚਾਰਿਆ। ਸਤਿਗੁਰੂ ਮਹਾਰਾਜ ਗੁਰੂ ਗਰੀਬ ਨਵਾਜ ਦੂਸਰਾ ਸ਼ਬਦ ਉਚਾਰਦੇ ਨੇ, ਉੱਚੇ ਮੰਦਰ ਸਾਲ ਰਸੋਈ, ਏਕ ਘੜੀ ਫੁਨ ਰਹਿਣ ਨਾ ਹੋਈ। ਇੱਕ ਘੜੀ ਵੀ ਤੈਨੂੰ ਰਹਿਣਾ ਨਾ ਮਿਲਿਆ। ਬੜੇ ਉੱਚੇ ਉੱਚੇ ਮੰਦਰ, ਬੜੇ ਸੋਹਣੇ ਸੋਹਣੇ ਤੇਰੇ ਮੰਦਰ ਸਨ। ਵੀ ਬੜੀ ਹੈ ਰਾਣੀ ਹੈ, ਮਹਾਰਾਣੀ ਹੈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਇਹ ਸਰੀਰ ਤਾਂ ਇਉਂ ਹੈ ਜਿਵੇਂ ਘਾਹ ਹੁੰਦਾ ਹੈ, ਘਾਸ ਕੀ ਟਾਟੀ। ਕਬੀਰ ਹਾਡ ਜਲੇ ਜਲੇ ਜੈਸੇ ਲਾਕਰੀ, ਕੇਸ ਜਲੇ ਜਿਉ ਘਾਸ, ਇਹੋ ਜਗ ਜਲਤਾ ਵੇਖ ਕੇ ਭਇਓ ਕਬੀਰ ਉਦਾਸ। ਘਾਸ ਜਲੇ ਕੇਸ ਜਲੇ ਜੈਸੇ ਘਾਸ ਕਾ ਤੂਲਾ, ਹਾਡ ਜਲੇ ਜੈਸੇ ਲੱਕੜੀ ਕਾ ਤੂਲਾ। ਇਹ ਉਧਰ ਦੀ ਬੋਲੀ ਹੈ ਨਾ। ਕਹਿੰਦੇ ਜਿਵੇਂ ਹੱਡ ਏਦਾਂ ਜਲਦੇ ਨੇ ਜਿਵੇਂ ਲੱਕੜਾਂ ਜਲਦੀਆਂ ਨੇ, ਤੇ ਕੇਸ ਇਸ ਤਰ੍ਹਾਂ ਚੱਲਦੇ ਨੇ ਜਿਵੇਂ ਘਾਹ ਜਲਦਾ ਹੈ। ਵੀ ਮਾਣ ਕਾਹਦਾ, ਵਡਿਆਈ ਕਾਹਦੀ ਹੈ? ਨਾਮ ਦੀ ਵਡਿਆਈ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇੱਕ ਨਾਮ ਦੀਆਂ ਵਡਿਆਈਆਂ ਨੇ, ਇੱਥੇ ਹੋਰ ਕੋਈ ਵਡਿਆਈ ਨਹੀਂ ਹੈ। ਜੇ ਕੋਈ ਕਿਸੇ ਨੂੰ ਯਾਦ ਕਰਦਾ ਤੇ ਨਾਮ ਦੀ ਵਡਿਆਈ। ਸਤਿਕਾਰਯੋਗ ਭਾਈ ਸਾਹਿਬ ਜੀ, ਭਾਈ ਰਾਜ ਕੁਮਾਰ ਜੀ, ਉਹਨਾਂ ਨੂੰ ਅਸੀਂ ਅੱਜ ਯਾਦ ਕਰਦੇ ਹਾਂ ਤੇ ਉਹਨਾਂ ਨੇ ਨਾਮ ਜਪਿਆ। ਸ੍ਰੀ ਜਪਜੀ ਸਾਹਿਬ ਦੇ ਕਿੰਨੇ ਪਾਠ ਕੀਤੇ ਕੋਈ ਗਿਣਤੀ ਨਹੀਂ। ਸਹਿਜ ਪਾਠ ਕਿੰਨੇ ਕੀਤੇ ਕੋਈ ਗਿਣਤੀ ਨਹੀਂ। ਸੁਖਮਨੀ ਸਾਹਿਬ ਦੇ ਕਿੰਨੇ ਪਾਠ ਕੀਤੇ ਕੋਈ ਗਿਣਤੀ ਨਹੀਂ। ਇਹ ਨਾਮ ਦੀ ਵਡਿਆਈ ਹੁੰਦੀ ਹੈ ਨਾ। ਸੋ ਮਹਾਰਾਜ ਕਹਿੰਦੇ ਨੇ, ਉੱਚੇ ਮੰਦਰ ਸਾਲ ਰਸੋਈ, ਏਕ ਘੜੀ ਫੁਨ ਰਹਿਣ ਨਾ ਹੋਈ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ।
ਮੇਰੀ ਜਾਤ ਕਮੀਨੀ ਪਾਤ ਕਮੀਨੀ ਹੋਥਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ। ਮਹਾਰਾਜ ਕਹਿੰਦੇ ਮੈਂ ਤੇ ਜੋ ਰਮਿਆ ਹੋਇਆ ਪਰਮੇਸ਼ਰ ਵਾਹਿਗੁਰੂ ਰਾਮ ਹੈ, ਮੈਂ ਉਹਦੀ ਸ਼ਰਨਾਗਤ ਹੋਇਆ, ਉਹਦਾ ਨਾਮ ਜਪਿਆ, ਸਿਮਰਨ ਕੀਤਾ। ਸੋ ਆਓ ਮੈਂ ਬਹੁਤੇ ਵਿਸਥਾਰ 'ਚ ਨਾ ਜਾਵਾਂ, ਇੱਕ ਸ਼ਬਦ ਪੜ੍ਹ ਕੇ ਫਿਰ ਸਮਾਪਤੀ ਹੈ। 1 ਵਜੇ ਫਿਰ ਭਾਈ ਸਾਹਿਬ ਜੀ ਆਪ ਨੂੰ ਕਥਾ ਸੁਣਾਉਣਗੇ। ਕਿਉਂ ਗਰਮੀ ਬੜੀ ਹੈ, ਅਸੀਂ ਬਹੁਤਾ ਟਾਈਮ। ਸੋ ਆਓ ਇੱਕ ਹੀ ਸ਼ਬਦ ਸਿਰ ਪੜ੍ਹਨਾ। ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥੇਰ ਨਾਹੀ। ਕਰਨਾ ਕੂਚ ਰਹਿਣ ਥੇਰ ਨਾਹੀ। ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥੇਰ ਨਾਹੀ।
ਸੰਗ ਚਲਤ ਹੈ ਹਮ ਵੀ ਚੱਲਣਾ, ਗੁਰ ਗਵਨ ਸਿਰ ਉਪਰ ਕਰਨਾ।
ਸੰਗ
ਚਲਤ ਹੈ ਹਮ ਵੀ ਚੱਲਣਾ, ਗੁਰ ਗਵਨ ਸਿਰ ਉਪਰ ਕਰਨਾ।
ਦਿਨ ਆਵੈ
ਸੋ ਦਿਨ ਜਾਈ, ਕਰਨਾ ਕੂਚ ਰਹਿਣ ਥੀਰ ਨਾਹੀ।
ਕਿਆ ਤੂੰ ਸੋਇਆ
ਜਾਗ ਗਿਆਨਾ, ਤੈ ਜੀਵਨ ਸਚ ਕਰ
ਜਗ ਜਾਣਾ।
ਕਿਆ ਤੂੰ ਸੋਇਆ ਜਾਗ ਗਿਆਨਾ, ਤੈ ਜੀਵਨ ਜਗ ਸਚ ਕਰ ਜਾਣਾ।
ਸੰਗ
ਚਲਤ ਹੈ ਹਮ ਵੀ ਚੱਲਣਾ।